ਅੱਜ ਸਾਡੇ ਕੋਲ ਸ਼ੰਕੇ ਬਹੁਤ ਨੇ। ਇੱਕ ਛੋਟੀ ਜਿਹੀ ਘਟਨਾ ਮੈਨੂੰ ਯਾਦ ਆ ਰਹੀ ਹੈ। ਭਾਈ ਸੁਰਜੀਤ ਸਿੰਘ ਬਰਨਾਲੇ ਵਾਲੇ, ਉਹ ਕਹਿੰਦੇ ਕਿ ਮੈਂ ਦਿੱਲੀ ਨੂੰ ਜਾਣਾ ਸੀ, ਮੈਂ ਟ੍ਰੇਨ ਦੇ ਵਿੱਚ ਬੈਠਾ, ਭੱਜ ਕੇ ਮੈਂ ਟ੍ਰੇਨ ਤੇ ਬੈਠ ਗਿਆ। ਕੋਟ ਪੈਂਟ ਪਾਇਆ ਸੀ, ਮਿਨਿਸਟਰ ਆਦਮੀ ਸੀ। ਸੂਟਕੇਸ ਕਹਿੰਦਾ ਮੈਂ ਹੱਥ ਦੇ ਵਿੱਚ ਫੜਿਆ ਆ, ਭੱਜ ਕੇ ਮੈਂ ਟ੍ਰੇਨ ਦੇ ਵਿੱਚ ਚੜ੍ਹ ਗਿਆ। ਕਹਿੰਦਾ ਕਿ ਟ੍ਰੇਨ ਦੇ ਵਿੱਚ ਬਹੁਤ ਭੀੜ ਸੀ, ਟ੍ਰੇਨ ਦੇ ਵਿੱਚ ਬਹੁਤ ਭੀੜ ਸੀ ਤੇ ਕਹਿੰਦਾ ਕਿ ਮੈਂ ਇੱਕ ਸੀਟ ਦੇ ਨਾਲ ਢੋਅ ਜਿਹੀ ਲਾ ਕੇ ਖਲੋ ਗਿਆ। ਕਹਿੰਦਾ ਮੈਂ ਜਦੋਂ ਢੋਅ ਲਾ ਕੇ ਖਲੋਤਾ ਤੇ ਉੱਥੇ ਮੈਲੇ ਕੁਚੇ ਕੱਪੜਿਆਂ ਵਾਲਾ ਇੱਕ ਸਾਧ ਜਿਹਾ ਬੈਠਾ ਹੋਇਆ ਸੀ। ਕਹਿੰਦਾ ਉਹਦੇ ਵਿੱਚੋਂ ਮੁਸ਼ਕ ਬਹੁਤ ਆ ਰਿਹਾ ਸੀ ਤੇ ਮੈਨੂੰ ਬੜੀ ਖਿਝ ਚੜ੍ਹਦੀ ਪਈ ਸੀ ਜਦੋਂ ਮੈਂ ਉਹਦੇ ਲਾਗੇ ਖਲੋਤਾ ਸਾਂ। ਕਹਿੰਦਾ ਉਹਨੇ ਥੋੜ੍ਹਾ ਜਿਹਾ ਪਾਸਾ ਵਟਿਆ ਤੇ ਮੈਨੂੰ ਸੀਟ ਦੇ ਦਿੱਤੀ, ਕਹਿਣ ਲੱਗਾ, "ਸਰਦਾਰ ਜੀ, ਬੈਠ ਜਾਓ।" ਕਹਿੰਦਾ ਕਿ ਮੈਂ ਉਹਦੇ ਵੱਲ ਪਿੱਠ ਕਰਕੇ ਬਹਿ ਗਿਆ ਤੇ ਸਾਧ ਜਿਹਾ ਤੇ ਹੈਗਾ, ਪਤਾ ਨਹੀਂ ਕਦੋਂ ਦਾ ਨਹਾਤਾ ਹੈ, ਇਹਦੇ ਵਿੱਚ ਬਹੁਤ ਮੁਸ਼ਕ ਆ ਰਿਹਾ। ਕਹਿੰਦਾ ਮੈਂ ਚੁੱਪ ਕਰਕੇ ਬੈਠ ਗਿਆ। ਕਹਿੰਦਾ ਮੈਂ ਥੋੜ੍ਹਾ ਜਿਹਾ ਅੱਗੇ ਹੋਇਆ ਤੇ ਉਹ ਜਿਸ ਨੇ ਗਲ ਦੇ ਵਿੱਚ ਟੱਲ ਪਾਇਆ ਸੀ, ਸਾਧ ਬੰਦਾ ਉੱਠਿਆ ਤੇ ਕਹਿੰਦਾ ਇੰਗਲਿਸ਼ ਦੇ ਵਿੱਚ ਉਸਨੇ ਮੈਨੂੰ ਕਿਹਾ ਕਿ ਸਰਦਾਰ ਜੀ, ਤੁਸੀਂ ਬੈਠ ਜਾਓ, ਸਾਰੀ ਸੀਟ ਤੁਸੀਂ ਬੈਠ ਜਾਓ, ਤੁਹਾਡਾ ਕੋਟ ਪੈਂਟ ਕਿਤੇ ਮੈਲਾ ਨਾ ਹੋ ਜਾਵੇ, ਤੁਸੀਂ ਬੈਠ ਜਾਓ। ਕਹਿੰਦਾ ਕਿ ਉਹ ਉੱਠ ਗਿਆ ਤੇ ਮੈਂ ਬੈਠ ਗਿਆ। ਕਹਿੰਦਾ ਕਿ ਜਦੋਂ ਮੈਂ ਬੈਠ ਗਿਆ ਤੇ ਮਨ ਦੇ ਵਿੱਚ ਸ਼ੰਕਾ ਜਿਹੀ ਆਈ ਕਿ ਮੈਂ ਤੇ ਇਹ ਸੋਚਦਾ ਪਿਆ ਸਾਂ ਕਿ ਮੈਲੇ ਕੁਚਲੇ ਕੱਪੜਿਆਂ ਵਾਲਾ ਬੰਦਾ ਤੇ ਮੈਂ ਇਸ ਨੂੰ ਬੜਾ ਕੁ ਭਲਾ ਮੰਦੇ ਸ਼ਬਦ ਬੋਲਿਆ, ਪਰ ਇਸ ਨੇ ਮੈਨੂੰ ਇੰਗਲਿਸ਼ ਦੇ ਵਿੱਚ ਇਹ ਕਹਿ ਦਿੱਤਾ ਕਿ ਸਰਦਾਰ ਜੀ, ਤੁਸੀਂ ਬੈਠ ਜਾਓ। ਕਹਿੰਦਾ ਤੇ ਮੈਂ ਤੇ ਇਹਨੂੰ ਅਨਪੜ੍ਹ ਸਮਝਦਾ ਸਾਂ, ਬਹੁਤ ਪੜ੍ਹਿਆ ਲਿਖਿਆ। ਕਹਿੰਦਾ ਇਹਦੇ ਨਾਲ ਕੋਈ ਗੱਲਬਾਤ ਕਰਨੀ ਚਾਹੀਦੀ ਹੈ। ਤੇ ਸਰਦਾਰ ਸੁਰਜੀਤ ਸਿੰਘ ਬਰਨਾਲੇ ਵਾਲਾ ਕਹਿਣ ਲੱਗਾ, ਕਹਿੰਦਾ ਮੈਂ ਅੱਗੇ ਲਿਖਿਆ ਹੈ, ਕਹਿੰਦਾ ਕਿ ਮੈਂ ਉਹਦੇ ਨਾਲ ਗੱਲਬਾਤ ਕਰਨੀ ਸੀ, ਪਰ ਟ੍ਰੇਨ ਦੇ ਵਿੱਚ ਭੀੜ ਬਹੁਤ ਸੀ, ਰੌਲਾ ਰੱਪਾ ਸੀ। ਤੇ ਕਹਿੰਦਾ ਮੈਂ ਸੋਚਣ ਲੱਗਾ ਕਿ ਮੈਂ ਅੱਗੇ ਜਾ ਕੇ ਥੋੜ੍ਹੀ ਜਿਹੀ ਗੱਲਬਾਤ ਜ਼ਰੂਰ ਕਰਾਂਗਾ, ਬਹੁਤ ਬੰਦਾ ਜਿਹੜਾ ਪੜ੍ਹਿਆ ਲਿਖਿਆ ਮੈਨੂੰ ਲੱਗਦਾ, ਮੈਲੇ ਕੁਚਲੇ ਕੱਪੜੇ ਪਾਏ ਨੇ, ਬਹੁਤ ਪੜ੍ਹਿਆ ਲਿਖਿਆ ਆਦਮੀ ਲੱਗਦਾ। ਕਹਿੰਦਾ ਦਿੱਲੀ ਤੱਕ ਜਾਣਾ ਸੀ, ਰਸਤੇ ਦੇ ਵਿੱਚ ਟ੍ਰੇਨ ਖਲੋਤੀ। ਕਹਿੰਦਾ ਜਿਸ ਸਟੇਸ਼ਨ ਦੇ ਉੱਤੇ ਟ੍ਰੇਨ ਖਲੋਤੀ ਸੀ, ਉੱਥੇ ਇੱਕ ਕੋਹੜੀ ਆਦਮੀ ਸੀ, ਜਿਸ ਦੇ ਥਾਂ ਥਾਂ ਤੇ ਪੈਰਾਂ ਤੇ ਜ਼ਖਮ ਹੋਏ ਸੀ, ਲੱਕ ਦੇ ਵਿੱਚ ਜ਼ਖਮ ਹੋਏ ਸੀ। ਤੇ ਲੋਕ ਜਿਹੜੇ ਆ ਉਸ ਦੇ ਉੱਤੋਂ ਮੂੰਹ ਵੱਟ ਕੇ, ਆਪਣਾ ਮੂੰਹ ਬੰਨ੍ਹ ਕੇ ਜਿਹੜਾ ਜਾ ਰਹੇ ਸਨ।
ਕਹਿੰਦਾ ਜਦੋਂ ਮੂੰਹ ਬੰਨ੍ਹ ਕੇ ਜਾ ਰਹੇ ਸਨ, ਲੋਕ ਡਰਦੇ ਜਾ ਰਹੇ ਸਨ, ਉਹਦੇ ਲਾਗੇ ਕੋਈ ਖਲੋ ਨਹੀਂ ਰਿਹਾ ਸੀ ਕਿ ਇਹਦੇ ਵਿੱਚ ਬਹੁਤ ਮੁਸ਼ਕ ਆ ਰਿਹਾ। ਕਹਿੰਦਾ ਕਿ ਜਿਸ ਨੇ ਮੈਨੂੰ ਸ਼ੀਟ ਦਿੱਤੀ ਸੀ, ਉਹ ਭੱਜ ਕੇ ਉਸਨੇ ਟ੍ਰੇਨ ਦੇ ਵਿੱਚੋਂ ਛਾਲ ਮਾਰੀ ਤੇ ਜਾ ਕੇ ਉਸ ਨੂੰ ਜਲ ਪਿਆਇਆ, ਪਾਣੀ ਪਿਆਇਆ। ਕਹਿੰਦਾ ਕਿ ਜਦੋਂ ਟ੍ਰੇਨ ਦੇ ਵਿੱਚ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕੌਣ ਜੀ? ਤੇ ਉਹ ਕਹਿਣ ਲੱਗਾ ਕਿ ਸਰਦਾਰ ਜੀ, ਤੁਸੀਂ ਕੀ ਲੈਣਾ, ਮੈਂ ਕੌਣ ਆ? ਹਜੇ ਤੱਕ ਮੈਨੂੰ ਖੁਦ ਨੂੰ ਪਤਾ ਨਹੀਂ ਲੱਗਾ ਕਿ ਮੈਂ ਕੌਣ ਆ, ਤੇ ਤੁਸੀਂ ਕੀ ਲੈਣਾ ਮੇਰੇ ਤੋਂ ਪੁੱਛ ਕੇ ਕਿ ਮੈਂ ਕੌਣ ਆ? ਕਹਿੰਦਾ ਕਿ ਜਦੋਂ ਮੈਂ ਇਹ ਦੇਖਿਆ ਕਿ ਉਹ ਕੋਹੜੀ ਬੰਦੇ ਨੂੰ ਪਾਣੀ ਪਿਲਾ ਰਿਹਾ ਸੀ ਤੇ ਲੋਕ ਉਹਨਾਂ ਤੋਂ ਡਰਦੇ ਡਰਦੇ ਜਾ ਰਹੇ ਸਨ, ਆਪਣਾ ਮੂੰਹ ਵੱਟ ਕੇ ਜਾ ਰਹੇ ਸਨ ਕਿ ਇਹਨਾਂ ਦੇ ਵਿੱਚ ਮੁਸ਼ਕ ਆ ਰਿਹਾ ਹੈ, ਕੋਹੜੀ ਆਦਮੀ ਆ, ਇਹ ਰੋਗੀ ਆਦਮੀ ਆ। ਕਹਿੰਦਾ ਕਿ ਪਰ ਉਹਨੇ ਜਿਹੜਾ ਆਪਣੇ ਝੋਲੇ ਦੇ ਵਿੱਚੋਂ ਪਾਣੀ ਕੱਢਿਆ ਤੇ ਉਹਨੂੰ ਪਿਲਾ ਦਿੱਤਾ ਤੇ ਆਪਣੇ ਚੋਲੇ ਦੇ ਨਾਲ ਉਸ ਦੇ ਜ਼ਖਮ ਸਾਫ਼ ਕੀਤੇ। ਸਰਦਾਰ ਸਰਜੀਤ ਸਿੰਘ ਕਹਿਣ ਲੱਗਾ, ਕਹਿੰਦਾ ਕਿ ਮੈਂ ਉਸ ਦੇ ਕੋਲ ਪਹੁੰਚ ਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਕੌਣ ਜੀ? ਤੁਸੀਂ ਦੱਸੋ ਭਾਵੇਂ ਨਾ ਦੱਸੋ, ਪਰ ਮੈਂ ਤੁਹਾਨੂੰ ਪਹਿਚਾਣ ਲਿਆ, ਤੁਸੀਂ ਕੌਣ ਜੀ? ਕਹਿੰਦਾ ਦੁਨੀਆ ਦੇ ਲੋਕ ਤੁਹਾਨੂੰ ਭਗਤ ਪੂਰਨ ਸਿੰਘ ਕਹਿੰਦੇ ਨੇ। ਕਹਿੰਦੇ ਹਾਂ, ਮੈਂ ਹੀ ਹਾਂ ਭਗਤ ਪੂਰਨ ਸਿੰਘ। ਤੇ ਭਗਤ ਪੂਰਨ ਸਿੰਘ ਰੱਜ ਕੇ ਉਸ ਕੋਹੜੀ ਦੀ ਸੇਵਾ ਕਰਦੇ ਪਏ ਸਨ, ਆਪਣੇ ਚੋਲੇ ਦੇ ਨਾਲ ਉਸ ਦੇ ਜ਼ਖਮ ਸਾਫ਼ ਕੀਤੇ। ਜਦੋਂ ਜ਼ਖਮ ਸਾਫ਼ ਕੀਤੇ, ਉਧਰੋਂ ਟ੍ਰੇਨ ਚੱਲਣ ਦਾ ਸਮਾਂ ਹੋ ਗਿਆ। ਸਰਦਾਰ ਸਰਜੀਤ ਸਿੰਘ ਕਹਿਣ ਲੱਗਾ, ਬਰਨਾਲੇ ਵਾਲਾ ਕਹਿੰਦਾ ਕਿ ਮੈਂ ਫਿਰ ਟ੍ਰੇਨ ਦੇ ਵਿੱਚ ਬੈਠ ਗਿਆ। ਕਹਿੰਦਾ ਕਿ ਮੈਂ ਓਨਾ ਚਿਰ ਤੱਕ ਵੇਖਦਾ ਰਿਹਾ ਜਿੰਨਾ ਚਿਰ ਤੱਕ ਮੈਂ ਭਗਤ ਪੂਰਨ ਮੇਰੀਆਂ ਅੱਖਾਂ ਤੋਂ ਦੂਰ ਨਹੀਂ ਹੋ ਗਏ। ਕਹਿੰਦਾ ਮੈਂ ਇਹ ਸੋਚਦਾ ਪਿਆ ਸਾਂ ਕਿ ਰੱਬ ਖੁਦ ਧਰਤੀ ਦੇ ਉੱਤੇ ਆਇਆ ਤੇ ਆ ਕੇ ਰੋਗੀਆਂ ਦੀ ਸੇਵਾ ਕਰਦਾ ਪਿਆ। ਕਹਿੰਦਾ ਭਗਤ ਪੂਰਨ ਸਿੰਘ ਦੇ ਉੱਤੇ ਚਿਹਰੇ ਦੇ ਉੱਤੇ ਇੰਨਾ ਨੂਰ ਸੀ, ਕਿਉਂਕਿ ਉਹਨਾਂ ਨੇ ਇੰਗਲਿਸ਼ ਦੇ ਵਿੱਚ ਮੇਰੇ ਨਾਲ ਗੱਲ ਕੀਤੀ ਸੀ, ਸਾਰਾ ਕੁਝ ਕੀਤਾ ਸੀ ਤੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਕਿਤਾਬਾਂ ਪੜ੍ਹੀਆਂ ਨੇ ਤੇ ਮੈਂ ਸਰਦਾਰ ਜੀ ਲੋਕਾਂ ਦੇ ਮਨ ਪੜ੍ਹਦਾ। ਕਹਿੰਦਾ ਭਗਤ ਪੂਰਨ ਸਿੰਘ ਨੂੰ ਮੈਂ ਮਿਲਣਾ ਚਾਹੁੰਦਾ ਸੀ। ਮੈਂ ਦਿੱਲੀ ਪਹੁੰਚਿਆ, ਉੱਥੇ ਆਪਣਾ ਸਾਰਾ ਕੰਮਕਾਰ ਕੀਤਾ। ਫਿਰ ਮੈਂ ਪੰਜਾਬ ਦੇ ਵਿੱਚ ਆਇਆ ਤੇ ਭਗਤ ਪੂਰਨ ਸਿੰਘ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ।
ਇਹ ਸਾਖੀ ਕਹਿਣ ਦਾ ਮਤਲਬ ਇਹ ਸੀ ਕਿ ਸਾਡੀ ਜਿਹੜੀ ਆ ਸ਼ਰਧਾ, ਜਿਹੜੀ ਭਾਵਨਾ ਜਿਹੜੀ ਆ ਅੱਜ ਮੁੱਕਦੀ ਜਾ ਰਹੀ ਹੈ। ਜੇ ਸ਼ਰਧਾ ਵੇਖਣੀ, ਭਾਵਨਾ ਵੇਖਣੀ ਤੇ ਭਗਤ ਪੂਰਨ ਸਿੰਘ ਜੀ ਦਾ ਜੀਵਨ ਪੜ੍ਹ ਲਈਏ। ਬਹੁਤ ਪੜ੍ਹੇ ਲਿਖੇ ਆਦਮੀ ਸਨ, ਰੋਗੀਆਂ ਦੀ ਸੇਵਾ ਕਰਦੇ ਸਨ। ਅੱਜ ਉਹਨਾਂ ਦੇ ਨਾਂ ਤੇ ਭਗਤ ਪੂਰਨ ਸਿੰਘ ਪਿੰਗਲਵਾੜਾ ਬਣਿਆ ਹੈ ਅੰਮ੍ਰਿਤਸਰ ਦੇ ਵਿੱਚ। ਆਪਾਂ ਬਹੁਤ ਵੇਖਦੇ ਹਾਂ ਉੱਥੇ ਰੋਗੀ ਪਿੰਗਲੇ ਵੇਖਦੇ ਆ, ਤੇ ਜਦੋਂ ਉਹਨਾਂ ਨੂੰ ਦੇਖੀਦਾ, ਰੋਗੀਆਂ ਨੂੰ ਦੇਖੀਦਾ, ਕਦੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਕਿ ਅਕਾਲ ਪੁਰਖ ਪਰਮਾਤਮਾ ਸਾਡਾ ਸਰੀਰ ਜਿਹੜਾ ਤੰਦਰੁਸਤ ਆ। ਇੱਥੇ ਮੈਨੂੰ ਥੋੜ੍ਹੀ ਜਿਹੀ ਛੋਟੀ ਜਿਹੀ ਘਟਨਾ ਯਾਦ ਆ ਗਈ। ਹਸਪੀਟਲ ਦੇ ਵਿੱਚ ਇੱਕ ਬਜ਼ੁਰਗ ਆਦਮੀ ਗਿਆ ਸੀ ਤੇ ਉਸ ਦੇ ਬੱਚੇ ਨੂੰ ਕੁਝ ਬਿਮਾਰੀ ਲੱਗੀ, ਸਾਹ ਦੀ ਬਿਮਾਰੀ ਲੱਗੀ ਸੀ। ਤੇ ਸਾਹ ਦੀ ਨਾਲੀ ਲਾਉਣ ਵਾਸਤੇ ਉਹਨਾਂ ਡਾਕਟਰਾਂ ਨੇ 2.5 ਲੱਖ ਰੁਪਈਆ ਲਿਆ। ਜਦੋਂ 2.5 ਲੱਖ ਰੁਪਈਆ ਲਿਆ ਤੇ ਉਹ ਬਾਪੂ ਕਹਿਣ ਲੱਗਾ, ਕਹਿੰਦਾ ਕਿ ਅੱਜ ਤੁਹਾਡੇ ਹਸਪੀਟਲ ਨੂੰ ਮੱਥਾ ਟੇਕਣ ਨੂੰ ਜੀ ਕਰਦਾ ਪਿਆ। ਤੇ ਉਹ ਮੈਡਮ ਪੁੱਛਣ ਲੱਗੀ, ਨਰਸ ਪੁੱਛਣ ਲੱਗੀ, ਕਿਉਂ ਜੀ ਬਾਪੂ ਜੀ, ਕਿਉਂ ਹਸਪਤਾਲ ਨੂੰ ਮੱਥਾ ਕਿਉਂ ਟੇਕਣਾ? ਕਹਿਣ ਲੱਗਾ ਕਿ ਮੈਂ ਕਦੀ ਵੀ ਗੁਰੂ ਘਰ ਦੇ ਵਿੱਚ ਨਹੀਂ ਗਿਆ, ਕਦੀ ਸਿਮਰਨ ਨਹੀਂ ਕੀਤਾ, ਕਦੀ ਬਾਣੀ ਨਹੀਂ ਪੜ੍ਹੀ, ਕਦੀ ਉਹ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਨਹੀਂ ਕੀਤਾ ਜਿਹੜਾ ਸਾਨੂੰ ਰੋਜ਼ ਹਜ਼ਾਰਾਂ ਸਵਾਸ ਦਿੰਦਾ। ਅੱਜ ਮਾੜੇ ਜਿਹੇ ਤੁਸੀਂ ਸਾਹ ਦਿੱਤੇ ਨੇ, 2.5 ਲੱਖ ਰੁਪਈਆ ਲੈ ਲਿਆ, ਪਤਾ ਨਹੀਂ ਮੈਂ ਅਕਾਲ ਪੁਰਖ ਪਰਮਾਤਮਾ ਦਾ ਕਿੰਨਾ ਕਰਜ਼ਾਈ ਹਾਂ, ਜਿਹੜਾ ਰੋਜ਼ਾਨਾ ਹੀ ਮੈਨੂੰ ਕਿੰਨੇ ਸਾਹ ਦੇ ਰਿਹਾ। ਉਸ ਜਿਸ ਨੇ ਮੈਨੂੰ ਸਰੀਰ ਬਖਸ਼ਿਸ਼ ਕੀਤਾ, ਜਿਹੜਾ ਮੈਨੂੰ ਬਸਤਰ ਬਖਸ਼ਿਸ਼ ਕੀਤੇ ਨੇ, ਪਰ ਮੈਂ ਅੱਜ ਉਹ ਅਕਾਲ ਪੁਰਖ ਪਰਮਾਤਮਾ ਦਾ ਕਦੇ ਸ਼ੁਕਰ ਨਹੀਂ ਕੀਤਾ ਜਿਸ ਨੇ ਇਹ ਮੈਨੂੰ ਸਰੀਰ ਬਖਸ਼ਿਸ਼ ਕੀਤਾ। ਅੱਜ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕੀਤਾ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰਾ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੈ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿੱਥੇ ਸੰਸਾਰ ਦੇ ਵਿੱਚ ਸਹਾਇਤਾ ਕਰਦਾ ਹੈ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ। ਭਗਤ ਨਾਮਦੇਵ ਜੀ ਦੇ ਵੀ ਜੀਵਨ ਦੇ ਵਿੱਚ ਆਪਾਂ ਘਟਨਾ ਵੇਖਦੇ ਹਾਂ।
ਭਗਤ ਤਰਲੋਚਨ ਜੀ ਉਹਨਾਂ ਦੇ ਕੋਲ ਆਇਆ ਕਰਦੇ ਸਨ ਤੇ ਲੋਕ ਜਿਹੜੇ ਕਹਿੰਦੇ ਸਨ ਕਿ ਜਿਹੜਾ ਹਿੰਦੂਆਂ ਦਾ ਬੱਚਾ ਜਿਹੜਾ ਇਹ ਸ਼ੂਦਰ ਦੇ ਕੋਲ ਆਉਂਦਾ, ਛੀਂਬੇ ਦੇ ਕੋਲ ਆਉਂਦਾ। ਲੋਕੀ ਜਿਹੜੀਆਂ ਥਾਂ ਥਾਂ ਤੇ ਗੱਲਾਂ ਬਣਾਉਣ ਲੱਗ ਪਏ। ਤੇ ਭਗਤ ਤਰਲੋਚਨ ਜਿਹੜਾ ਭਗਤ ਨਾਮਦੇਵ ਜੀ ਦਾ ਸੱਚਾ ਮਿੱਤਰ ਸੀ, ਕਿਉਂਕਿ ਭਗਤ ਨਾਮਦੇਵ ਜੀ ਉਸ ਨੂੰ ਕਹਿੰਦੇ ਹੁੰਦੇ ਸਨ ਕਿ ਅੱਜ ਮੈਂ ਪਰਮਾਤਮਾ ਦੇ ਨਾਲ ਗੱਲਬਾਤ ਕੀਤੀ ਆ, ਅੱਜ ਮੈਨੂੰ ਪਰਮਾਤਮਾ ਮਿਲਿਆ। ਤੇ ਭਗਤ ਤਰਲੋਚਨ ਜੀ ਕਹਿਣ ਲੱਗੇ, ਸ਼ੰਕਾ ਕਰਨ ਲੱਗ ਪਏ ਕਿ ਜੇ ਤੈਨੂੰ ਪਰਮਾਤਮਾ ਸੱਚੀ ਮਿਲਿਆ ਤੇ ਇੱਕ ਵਾਰ ਮੈਨੂੰ ਵੀ ਮਿਲਾ ਦੇ। ਜਦੋਂ ਉਸਨੇ ਏਦਾਂ ਸ਼ੱਕ ਕੀਤਾ, ਕਿਉਂਕਿ ਸ਼ੱਕ ਜਿਹੜੀ ਆ ਉਹ ਬਿਮਾਰੀ ਆ, ਜੇ ਘਰ ਦੇ ਵਿੱਚ ਪਿਓ ਨੂੰ ਪੁੱਤਰ ਦੇ ਉੱਤੇ ਸ਼ੱਕ ਪੈ ਜਾਵੇ, ਉਹ ਆਪਣੀ ਸਾਰੀ ਜ਼ਮੀਨ ਜਾਇਦਾਦ ਜਿਹੜਾ ਪੋਤਰਿਆਂ ਨੂੰ ਦਾਨ ਕਰ ਦਿੰਦਾ, ਪੋਤਰਿਆਂ ਨੂੰ ਦੇ ਦਿੰਦਾ। ਉਹਨੂੰ ਪਤਾ ਸ਼ੱਕ ਪੈ ਜਾਂਦਾ ਕਿ ਮੇਰੇ ਪੁੱਤਰ ਨੇ ਵੇਚ ਦੇਣੀ ਆ। ਜੇ ਪਤਨੀ ਨੂੰ ਸ਼ੱਕ ਪੈ ਜਾਵੇ ਆਪਣੇ ਪਤੀ ਤੇ, ਘਰ ਦੇ ਵਿੱਚ ਉਜਾੜਾ ਪੈ ਜਾਂਦਾ। ਜੇ ਪਿਓ ਨੂੰ ਪੁੱਤਰ ਤੇ ਸ਼ੱਕ ਪੈ ਜਾਵੇ ਤੇ ਘਰ ਦੇ ਵਿੱਚ ਪਵਾੜਾ ਪੈ ਜਾਂਦਾ। ਇਹ ਸ਼ੱਕ ਜਿਹੜੀ ਆ ਉਹ ਭੈੜੀ ਬਿਮਾਰੀ ਆ, ਘਰ ਤੇ ਘਰ ਤਬਾਹ ਕਰ ਦਿੰਦੀ ਆ। ਇਸੇ ਤਰ੍ਹਾਂ ਭਗਤ ਤਰਲੋਚਨ ਨੂੰ ਭਗਤ ਨਾਮਦੇਵ ਉੱਤੇ ਸ਼ੱਕ ਪੈ ਗਿਆ। ਕਹਿਣ ਲੱਗਾ ਕਿ ਜੇ ਪਰਮਾਤਮਾ ਸੱਚਮੁੱਚ ਹੈਗਾ ਤੇ ਉਹਨੂੰ ਕਹਿ ਇੱਕ ਵਾਰ ਮੇਰੇ ਨਾਲ ਮਿਲਾ ਦੇ, ਇੱਕ ਵਾਰ ਮੇਰੇ ਨਾਲ ਗੱਲਬਾਤ ਕਰੇ। ਤੇ ਭਗਤ ਨਾਮਦੇਵ ਜੀ ਨੂੰ ਇੱਕ ਵਾਰ ਅਕਾਲ ਪੁਰਖ ਪਰਮਾਤਮਾ ਦੇ ਨਾਲ ਗੱਲਬਾਤ ਕਰ ਰਿਹਾ ਸੀ ਤੇ ਕਹਿਣ ਲੱਗਾ, ਪਰਮਾਤਮਾ, ਭਾਈ ਭਗਤ ਤਰਲੋਚਨ ਜਿਹੜਾ ਮੇਰਾ ਸੱਚਾ ਮਿੱਤਰ ਆ, ਇੱਕ ਵਾਰ ਉਹਨੂੰ ਵੀ ਦਰਸ਼ਨ ਦੇ ਦੇ, ਕਿਤੇ ਥਾਂ ਤੇ ਹੋਰ ਥਾਂ ਤੇ ਨਾ ਭਟਕ ਜਾਵੇ। ਤੇ ਪਰਮਾਤਮਾ ਕਹਿਣ ਲੱਗਾ ਕਿ ਉਸ ਦੇ ਵਿੱਚ ਜਿਹੜੀ ਆ ਉਹ ਆਪਣੇ ਆਪ ਨੂੰ ਇਹ ਜਤਾਉਂਦਾ ਬਹੁਤ ਆ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਨਾਮ ਬਾਣੀ ਪੜ੍ਹਦਾ, ਸਿਮਰਨ ਕਰਦਾ, ਪਰ ਪਰਮਾਤਮਾ ਮੈਨੂੰ ਤੇ ਕਦੇ ਮਿਲਿਆ ਨਹੀਂ। ਆਪਾਂ ਆਮ ਦੇਖੀਦਾ ਆ, ਕੁਝ ਲੋਕ ਕਹਿ ਦਿੰਦੇ ਨੇ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਇੰਨੇ ਵਜੇ ਉੱਠਦਾ, ਮੈਂ ਇੰਨੀਆਂ ਬਾਣੀਆਂ ਪੜ੍ਹਦਾ, ਮੈਂ ਆਹ ਪਾਠ ਕਰਦਾ, ਮੈਂ ਆਹ ਸਿਮਰਨ ਕਰਦਾ। ਭਾਵ ਕਿ ਸਾਡੇ ਵਿੱਚ ਮੈਂ ਜ਼ਿਆਦੀ ਆ। ਸਿਆਣੇ ਵਿਦਵਾਨ ਕਹਿੰਦੇ ਹੁੰਦੇ ਸਨ ਕਿ ਮੈਂ ਜਿਹੜੀ ਆ ਬੱਕਰੀ ਕਰ ਦਿੰਦੀ ਮੈਂ ਮੈਂ, ਤੇ ਅੱਜ ਜਿਹੜਾ ਬੰਦਾ ਕਰ ਰਿਹਾ। ਤੇ ਭਗਤ ਨਾਮਦੇਵ ਜੀ ਨੂੰ ਪਰਮਾਤਮਾ ਕਹਿਣ ਲੱਗਾ ਕਿ ਪਹਿਲਾਂ ਉਸ ਨੂੰ ਕਹਿ ਕੇ ਆਪਣੇ ਜਿਹੜੇ ਆ ਦੋ ਚੀਜ਼ਾਂ ਜਿਹੜੀਆਂ ਇਹਨੂੰ ਠੀਕ ਕਰ ਲੈ, ਕਿਉਂਕਿ ਜਿਹੜਾ ਭਗਤ ਜਿਹੜਾ ਪਰਮਾਤਮਾ ਜਿਹੜਾ ਭਗਤ ਦੇ ਪਾਸ ਹੀ ਹੁੰਦਾ, ਕੋਲ ਹੀ ਹੁੰਦਾ। ਤੇ ਜੇ ਕੋਈ ਸ਼ਰਧਾ ਦੇ ਨਾਲ ਯਾਦ ਉਹਨੂੰ ਕਰਦਾ ਤੇ ਅਕਾਲ ਪੁਰਖ ਪਰਮਾਤਮਾ ਆਪ ਆਉਂਦਾ ਭਗਤ ਦੇ ਕੋਲ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵਿਆ, ਅੰਤ ਲਏ ਛੁਡਾਇਆ। ਕਦੇ ਭਗਤ ਕਦੇ ਸੱਚੀ ਭਾਵਨਾ ਦੇ ਨਾਲ ਕਦੇ ਪਰਮਾਤਮਾ ਨੂੰ ਯਾਦ ਕਰੇ, ਪਰਮਾਤਮਾ ਖੁਦ ਚੱਲ ਕੇ ਆਉਂਦਾ। ਆਪਾਂ ਦੇਖਦੇ ਹਾਂ ਭਗਤ ਨਾਮਦੇਵ ਜੀ ਦੇ ਨਾਲ ਜੀਵਨ ਦੇ ਵਿੱਚ ਚਾਰ ਘਟਨਾ ਵਾਪਰਦੀਆਂ ਨੇ, ਜਿਸ ਦੀ ਗਵਾਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪਿਲਾਇਆ, ਗਾਇ ਮੂਈ ਜਵਾਲੀਅਣ ਨਾਮਦੇਵ ਦਾ ਛੱਪਰ ਛਾਇਆ, ਫਿਰ ਦੋਹਰਾ ਰਾਖਣ ਚਾਰ ਵਰਨ ਲੈ ਪੈਰੀਂ ਪਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਆਪਾਂ ਦੇਖਦੇ ਹਾਂ ਭਗਤ ਨਾਮਦੇਵ ਜੀ ਦੇ ਨਾਲ ਚਾਰ ਘਟਨਾ ਵਾਪਰੀਆਂ ਤੇ ਇਹਨਾਂ ਚਾਰਾਂ ਘਟਨਾ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਖੁਦ ਚੱਲ ਕੇ ਆਇਆ ਤੇ ਭਗਤ ਨਾਮਦੇਵ ਦੀ ਲਾਜ ਰੱਖੀ ਸੀ। ਤੇ ਆ ਕੇ ਭਗਤ ਨਾਮਦੇਵ ਜੀ ਨੇ ਭਾਈ ਭਗਤ ਤਰਲੋਚਨ ਨੂੰ ਆਖਿਆ ਕਿ ਤੂੰ ਆਹ ਆਪਣੀਆਂ ਦੋ ਚੀਜ਼ਾਂ ਠੀਕ ਕਰ ਲੈ, ਪਰਮਾਤਮਾ ਤੇਰੇ ਕੋਲ ਚੱਲ ਕੇ ਆਵੇਗਾ। ਪਹਿਲੀ ਇਹ ਤੂੰ ਜਤਾਉਣਾ ਨਹੀਂ ਕਿ ਮੈਂ ਇੰਨੇ ਵਜੇ ਆਹ ਕੰਮ ਕਰਦਾ ਤੇ ਇੰਨੇ ਵਜੇ ਆਹ ਕੰਮ ਕਰਦਾ। ਦੂਸਰਾ, ਗੁਰੂ ਧਾਰਨ ਕਰ ਲੈ, ਕਿਉਂਕਿ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ ਕਰਨਾ, ਉਸਤਾਦ ਧਾਰਨ ਕਰਨਾ ਬੜਾ ਜ਼ਰੂਰੀ ਹੈ। ਆਪਾਂ ਕੋਈ ਵੀ ਗਿਆਨ ਲੈਣਾ ਹੋਵੇ, ਉਹਦੇ ਵਾਸਤੇ ਸਾਨੂੰ ਚੰਗਾ ਉਸਤਾਦ, ਚੰਗਾ ਗੁਰੂ ਚਾਹੀਦਾ, ਜਿਹੜਾ ਸਾਨੂੰ ਗਿਆਨ ਦੇਵੇ, ਜਿਹੜਾ ਸਾਨੂੰ ਦੱਸੇ ਕਿ ਅਸੀਂ ਆਹ ਕੰਮ ਸਾਡੇ ਵਾਸਤੇ ਠੀਕ ਆ ਤੇ ਆਹ ਕੰਮ ਸਾਡੇ ਵਾਸਤੇ ਗਲਤ ਆ। ਤੇ ਭਗਤ ਤਰਲੋਚਨ ਨੇ ਕੀ ਕੀਤਾ? ਉਸਨੇ ਦੋਨੇ ਚੀਜ਼ਾਂ ਜਿਹੜੀਆਂ ਠੀਕ ਕਰ ਲਈਆਂ ਤੇ ਭਗਤ ਨਾਮਦੇਵ ਜੀ ਦੇ ਪੈਰਾਂ ਦੇ ਵਿੱਚ ਡਿੱਗ ਕੇ ਕਹਿ ਦਿੱਤਾ ਕਿ ਜੇ ਤੂੰ ਤੇ ਮੇਰਾ ਵਿਚੋਲਾ, ਤੂੰ ਮੈਨੂੰ ਜਿਹੜਾ ਅਕਾਲ ਪੁਰਖ ਪਰਮਾਤਮਾ ਜੇ ਤੈਨੂੰ ਮਿਲ ਸਕਦਾ ਤੇ ਤੇਰੇ ਦੁਆਰਾ ਮੈਨੂੰ ਮਿਲ ਸਕਦਾ, ਅੱਜ ਤੋਂ ਬਾਅਦ ਤੂੰ ਮੇਰਾ ਗੁਰੂ ਆ। ਤੇ ਸਾਨੂੰ ਵੀ ਸ਼ਬਦ ਗੁਰੂ ਦੇ ਨਾਲ ਜੁੜਨਾ ਪਵੇਗਾ, ਜੇ ਸਾਨੂੰ ਉਹ ਅਕਾਲ ਪੁਰਖ ਪਰਮਾਤਮਾ ਦੀ ਜੋਤ ਨੂੰ ਪਹਿਚਾਨਣਾ। ਕਿਉਂਕਿ ਮਨੁੱਖ ਜਿਹੜਾ ਜਦੋਂ ਅਕਾਲ ਪੁਰਖ ਪਰਮਾਤਮਾ ਦੀ ਜੋਤ ਨੂੰ ਪਛਾਣਦਾ ਹੈ, ਉਸ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਦਾ, ਤੇ ਫਿਰ ਉਸ ਨੂੰ ਮਨੁੱਖ ਨੂੰ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਜੋਤ ਜਿਹੜੀ ਆ ਹਰੇਕ ਮਨੁੱਖ ਦੇ ਅੰਦਰ ਦਿਖਾਈ ਦਿੰਦੀ ਹੈ। ਜੈ ਜੈ ਪੇਖੋ ਤੈ ਹਜੂਰ, ਦੂਰ ਕਤਹੁ ਨਾ ਜਾਈ, ਰਵ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਕਿ ਜਿਹੜੇ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਨੂੰ ਪਹਿਚਾਨ ਲੈਂਦੇ ਨੇ, ਫਿਰ ਉਹ ਅਕਾਲ ਪੁਰਖ ਪਰਮਾਤਮਾ ਦੀ ਜੋਤ ਜਿਹੜੀ ਆ ਮਨੁੱਖ ਨੂੰ ਹਰੇਕ ਮਨੁੱਖ ਦੇ ਅੰਦਰ ਦਿਖਾਈ ਦਿੰਦੀ ਆ। ਤੇ ਦਿਖਾਈ ਦੇਣ ਵਾਸਤੇ ਸਾਨੂੰ ਕੀ ਕਰਨਾ ਪਵੇਗਾ? ਅੰਮ੍ਰਿਤ ਵੇਲੇ ਉੱਠਣਾ ਪਵੇਗਾ।
ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੈ ਅੱਗੇ ਰਖੀਐ, ਜਿਤ ਦਿਸੈ ਦਰਬਾਰ, ਮਾਹੋ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਉਹਦੇ ਵਾਸਤੇ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਪਵੇਗਾ। ਤੇ ਜਦੋਂ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਪਾਉਣਾ, ਤੇ ਜਦੋਂ ਅੰਮ੍ਰਿਤ ਵੇਲੇ ਉੱਠਾਂਗੇ, ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਾਂਗੇ, ਤੇ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਅਸੀਂ ਯਤਨ ਕਰਨਾ, ਅਸੀਂ ਯੋਧਿਆਂ ਦੀ ਕੌਮ ਸਾਂ, ਸੂਰਮਿਆਂ ਦੀ ਕੌਮ ਸਾਂ, ਅੱਜ ਨਚਾਰਾਂ ਦੀ ਕੌਮ ਬਣ ਕੇ ਰਹਿ ਗਏ ਹਾਂ। ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਕਿ ਅੱਜ ਸਾਡੇ ਬੱਚਿਆਂ ਨੂੰ ਗੁਰੂ ਇਤਿਹਾਸ ਜਿਹੜਾ ਭੁੱਲਦਾ ਜਾ ਰਿਹਾ। ਕੱਲ੍ਹ ਦਾਸ ਦੇ ਕੋਲ ਇੱਕ ਛੋਟਾ ਜਿਹਾ ਬੱਚਾ ਆਇਆ ਤੇ ਪੁੱਛ ਬੈਠਿਆ ਕਿ 10 ਗੁਰੂ ਸਾਹਿਬਾਨ ਕੌਣ ਸਨ? ਕਹਿੰਦਾ ਜੀ ਮੈਨੂੰ ਪਤਾ ਨਹੀਂਗਾ। ਮੈਂ ਕਿਹਾ ਪੰਜ ਪਿਆਰੇ ਕੌਣ ਸਨ? ਕਹਿੰਦਾ ਮੈਨੂੰ ਪਤਾ ਨਹੀਂਗਾ। ਭਾਵ ਕਿ ਅਸੀਂ ਸਕੂਲ ਦੇ ਵਿੱਚ ਤੇ ਸਿੱਖਿਆ ਸਾਨੂੰ ਇਹ ਮਿਲਦੀ ਨਹੀਂ ਗੀ, ਇਹ ਮਾਂ ਪਿਓ ਦਾ ਫਰਜ਼ ਬਣਦਾ ਕਿ ਆਪਣੇ ਬੱਚੇ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਾ, ਆਪਣੇ ਬੱਚੇ ਨੂੰ 10 ਗੁਰੂ ਸਾਹਿਬਾਨ ਦੇ ਨਾਮ ਦੱਸਣੇ, ਆਪਣੇ ਬੱਚੇ ਨੂੰ ਪੰਜ ਪਿਆਰਿਆਂ ਦੇ ਨਾਮ ਦੱਸਣੇ। ਪਰ ਅੱਜ ਬੜੀ ਸ਼ਰਮ ਵਾਲੀ ਗੱਲ ਆ, ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਅੱਜ ਸਾਡੇ ਬੱਚਿਆਂ ਨੂੰ ਗੁਰੂ ਇਤਿਹਾਸ ਜਿਹੜਾ ਭੁੱਲਦਾ ਜਾ ਰਿਹਾ। ਇੱਥੇ ਮੈਂ ਮਾਂ ਪਿਓ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜੋ, ਗੁਰਬਾਣੀ ਦੇ ਨਾਲ ਜੋੜੋ। ਤੇ ਗੁਰਬਾਣੀ ਦੇ ਨਾਲ ਅਸੀਂ ਫੇਰ ਜੋੜ ਸਕਦੇ ਜੇ ਅਸੀਂ ਆਪ ਗੁਰਬਾਣੀ ਦੇ ਨਾਲ ਜੁੜੇ ਹਾਂ। ਇੱਥੇ ਮਾਂ ਪਿਓ ਨੂੰ ਬੇਨਤੀ ਆ, ਆਪ ਵੀ ਗੁਰੂ ਘਰ ਆਇਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰ ਇਤਿਹਾਸ ਜਾਣੋ। ਜੇ ਅਸੀਂ ਆਪ ਜਾਣਾਂਗੇ ਤੇ ਆਪਣੇ ਬੱਚੇ ਨੂੰ ਦੱਸਾਂਗੇ, ਤੇ ਜੇ ਅਸੀਂ ਆਪ ਸਾਰੀ ਦਿਹਾੜੀ ਘਰ ਦੇ ਵਿੱਚ ਫੋਨ ਤੇ ਲੱਗੇ ਰਵਾਂਗੇ, ਫਿਰ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਹੀਂ ਦੱਸ ਸਕਦੇ। ਫਿਰ ਸਾਡੇ ਘਰ ਦੇ ਵਿੱਚ ਯੋਧੇ ਨਹੀਂ ਪੈਦਾ ਹੋਣਗੇ, ਨਸ਼ੇੜੀ ਪੈਦਾ ਹੋਣਗੇ। ਸਾਨੂੰ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਾ ਪਵੇਗਾ। ਅੱਜ ਕੀ ਦੇਖੀਦਾ ਕਿ ਸਾਡੇ ਨੌਜਵਾਨ ਬੱਚੇ, ਛੋਟੇ ਛੋਟੇ ਬੱਚੇ ਹੱਥ ਦੇ ਵਿੱਚ ਫੋਨ ਫੜੇ ਨੇ ਤੇ ਜੇ ਫੋਨ ਨਹੀਂ ਸੂਤਰ ਆ ਰਿਹਾ, ਸਾਈਕਲ ਫੜ ਕੇ ਥਾਂ ਥਾਂ ਤੇ ਭਟਕਦੇ ਫਿਰਦੇ, ਸੜਕਾਂ ਤੇ ਤੁਰੇ ਫਿਰਦੇ ਨੇ। ਤੇ ਜੇ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਤੇ ਘਰ ਦੇ ਜਾ ਕੇ ਵਿੱਚ ਸ਼ਿਕਾਇਤ ਲਾਉਂਦੇ ਨੇ ਕਿ ਫਲਾਣੇ ਬਾਬੇ ਨੇ ਮੈਨੂੰ ਇਦਾਂ ਕੀਤਾ ਤੇ ਢੀਂਗਣੇ ਨੇ ਇਦਾਂ ਕੀਤਾ। ਆ ਥੋੜੇ ਦਿਨ ਹੋ ਗਏ, ਇੱਕ ਬੱਚੇ ਨੂੰ ਡਾਂਟਿਆ ਸੀ, ਉਹ ਜਾ ਕੇ ਆਪਣੀ ਮਾਤਾ ਜੀ ਨੂੰ ਜਾ ਕੇ ਲੈ ਆਇਆ ਘਰੋਂ। ਉਹਦੀ ਮਾਤਾ ਆ ਕੇ ਦਾਸ ਜੀ ਨਾਲ ਲੜ ਕੇ ਗਈ ਹੈ, ਗਾਲਾਂ ਕੱਢ ਕੇ ਗਈ ਹੈ ਕਿ ਗੁਰੂ ਘਰ ਦੇ ਵਿੱਚ ਤੇ ਆਹ ਕੰਮ ਚੱਲਦਾ। ਅਸੀਂ ਆ ਕਿਸੇ ਬੱਚੇ ਨੂੰ ਸਮਝਾਉਣ ਦੀ ਕੀ ਕੋਸ਼ਿਸ਼ ਕਰਾਂਗੇ? ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਜਿਹੜੀ ਮਾਂ ਪਿਓ ਦੀ ਆ, ਜਿਹੜੇ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਨਹੀਂ ਦੇ ਰਹੇ। ਜੇ ਉਹਨਾਂ ਦਾ ਬੱਚਾ ਗਲਤੀ ਕਰਦਾ ਪਿਆ ਹੈ, ਅਸੀਂ ਆਪਣੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਤੋਂ ਬਜਾਏ ਜਿਹੜਾ ਆ ਕੇ ਗ੍ਰੰਥੀ ਦੇ ਨਾਲ ਲੜਦੇ ਪਏ ਆ, ਤੂੰ ਕੌਣ ਹੁੰਦਾ ਮੇਰੇ ਬੱਚੇ ਦੇ ਨੂੰ ਡਾਂਟਣ ਵਾਲਾ?
ਇੱਕ ਬੰਨੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਗ੍ਰੰਥੀ, ਜਿਹੜਾ ਗੁਰੂ ਦਾ ਵਜ਼ੀਰ ਆ, ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਮਾਲਕ ਆ, ਤੇ ਇੱਕ ਬੰਨੇ ਆ ਕੇ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਗ੍ਰੰਥੀ ਦੇ ਨਾਲ ਲੜ ਕੇ ਜਾਂਦੇ ਹਾਂ। ਅਸੀਂ ਸਾਬਤ ਕੀ ਕਰਨਾ ਚਾਹੁੰਦੇ ਹਾਂ? ਕਿਉਂਕਿ ਅਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾ ਨਹੀਂ ਸਕਦੇ। ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਆ ਮਾਂ ਪਿਓ ਦੀ। ਅੱਜ ਆਪਣੇ ਬੱਚੇ ਨੂੰ ਸਮਝਾ ਨਹੀਂ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਉਹੀ ਬੱਚੇ ਜਿਹੜੇ ਆ ਮਾਂ ਪਿਓ ਦੇ ਗਲ ਨੂੰ ਹੱਥ ਪਾਉਣਗੇ। ਲਾਈਵ ਚੱਲਦਾ ਪਿਆ, ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਪਰ ਇਹ ਸਾਡੇ ਹਾਲਾਤ ਬਣ ਗਏ ਨੇ, ਕਿਉਂਕਿ ਅੱਜ ਕਿਸੇ ਦਾ ਭਲਾ ਕਰਨਾ, ਕਿਸੇ ਨੂੰ ਸਮਝਾਉਣਾ ਜਿਹੜਾ ਬੜਾ ਔਖਾ। ਕਾਰਨ ਕੀ ਆ? ਸਾਡੀ ਉਮਰ ਜਿਹੜੀ ਆ ਸੱਪ ਦੀ ਤਰ੍ਹਾਂ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜ਼ਾਰੀ, ਨਾਮ ਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੁਹਾਰੀ। ਕਾਰਨ ਸਾਡਾ ਇਹ ਆ, ਅੱਜ ਸਾਡੀ ਉਮਰ ਜਿਹੜੀ ਆ ਸੱਪ ਦੀ ਤਰ੍ਹਾਂ ਹੈ। ਜਿਵੇਂ ਸੱਪ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ, ਉਵੇਂ ਅੱਜ ਦਾ ਮਨੁੱਖ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਕਾਰਨ ਬਣ ਗਿਆ। ਸਾਨੂੰ ਆਪਣੇ ਬੱਚਿਆਂ ਨੂੰ ਜੇ ਇਤਿਹਾਸ ਦੇ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਵੀ ਦੇਵੋ, ਚੰਗਾ ਬੋਲਣਾ ਸਮਝਾਓ ਕਿ ਵੱਡਿਆਂ ਦੇ ਨਾਲ ਬੋਲਣਾ ਕਿੱਦਾਂ। ਅੱਜ ਸਾਡੇ ਬੱਚਿਆਂ ਨੂੰ ਪਤਾ ਨਹੀਂ ਗਾ ਕਿ ਵੱਡਿਆਂ ਅੱਗੇ ਕਿੱਦਾਂ ਬੋਲਣਾ, ਤੂੰ ਕੌਣ ਹੈ, ਤੂੰ ਕੀ ਕਰਦਾ। ਅੱਜ ਸਾਡੇ ਬੱਚੇ ਏਦਾਂ ਬੋਲਦੇ ਪਏ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਮੈਂ ਕਿਸੇ ਨੂੰ ਗੱਲ ਨਹੀਂ ਲਾ ਰਿਹਾ ਤੇ ਨਾ ਮੈਨੂੰ ਕੋਈ ਸ਼ੌਂਕ ਹੈਗਾ ਗੱਲ ਲਾਉਣ ਦਾ, ਕਿਉਂਕਿ ਮੈਂ ਗੁਰਬਾਣੀ ਦੇ ਨਾਲ ਨਾਲ ਫਰਮਾਨ ਦੇ ਰਿਹਾ, ਲਾਈਵ ਚੱਲਦਾ ਪਿਆ। ਸੰਗਤ ਗੁਰੂ ਦੀ ਮੈਨੂੰ ਮਾਫ ਕਰ ਦੇਗੀ, ਗੁਰੂ ਮੇਰਾ ਮਾਫ ਕਰ ਦੇਗਾ। ਆ ਜਿਹੜੀ ਅਗਲੇ ਬੰਨੇ 12 ਬੋਰ ਦੀ ਲੱਗੀ, ਇਹ ਮੈਨੂੰ ਮਾਫ ਨਹੀਂ ਕਰੇਗੀ। ਸਾਨੂੰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਪਵੇਗੀ। ਚੰਗੀ ਸਿੱਖਿਆ ਤਾਂ ਦੇਵਾਂਗੇ ਜੇ ਅਸੀਂ ਗੁਰੂ ਦੇ ਨਾਲ ਜੁੜੇ ਹਾਂ। ਤੇ ਗੁਰੂ ਦੇ ਨਾਲ ਅਸੀਂ ਕੀ ਜੁੜਨਾ? ਤੇ ਗੁਰੂ ਘਰ ਦੇ ਵਿੱਚ ਆ ਕੇ ਤੇ ਅਸੀਂ ਸ਼ੰਕੇ ਕਰਦੇ ਹਾਂ, ਗੁਰੂ ਨੂੰ ਅਸੀਂ ਗਾਲਾਂ ਕੱਢਦੇ ਹਾਂ, ਵਜ਼ੀਰ ਦੇ ਨਾਲ ਆ ਕੇ ਅਸੀਂ ਲੜਦੇ ਹਾਂ, ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਹੈ? ਫਿਰ ਇੱਕ ਬੰਨੇ ਆ ਕੇ ਅਸੀਂ ਅਰਦਾਸ ਕਰਵਾਉਂਦੇ ਹਾਂ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਵਿਗੜ ਗਿਆ। ਤੇ ਬੱਚੇ ਨੇ ਤੇ ਆਪੇ ਵਿਗੜਨਾ, ਕਿਉਂਕਿ ਸੰਗਤ ਹੀ ਉਦਾਂ ਦੀ ਹੈ। ਮਾਂ ਪਿਓ ਨੇ ਚੰਗੀ ਸਿੱਖਿਆ ਨਹੀਂ ਦਿੱਤੀ ਤੇ ਬੱਚੇ ਨੇ ਤਾਂ ਆਪੇ ਵਿਗੜਨਾ। ਅੱਜ ਕਾਰਨ ਕੀ ਆ? ਟਰੈਕਟਰ ਦੇ ਉੱਤੇ ਗਾਣੇ, ਮੋਬਾਈਲ ਦੇ ਵਿੱਚ ਗਾਣੇ, ਘਰ ਦੇ ਵਿੱਚ ਗਾਣੇ, ਤੇ ਫਿਰ ਵਿਗੜਦੇ ਸਾਡੇ ਨਿਆਣੇ। ਜਦੋਂ 27 ਸਾਲਾਂ ਦਾ ਹੋ ਜਾਂਦਾ ਤੇ ਆ ਕੇ ਅਰਦਾਸ ਕਰਾਉਂਦੀਆਂ ਨੇ ਕਿ ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰ ਦਿਓ, ਸਾਡਾ ਬੱਚਾ ਵਿਗੜ ਗਿਆ।
ਤੇ ਬੱਚੇ ਨੇ ਤੇ ਆਪੇ ਵਿਗੜਨਾ। ਸੋ ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਸਾਡਾ ਕਾਰਨ ਇਹ ਬਣ ਗਿਆ, ਆਖਾਂ ਜੀਵਾ ਵਿਸਰੈ ਮਰ ਜਾਉ। ਕਾਰਨ ਸਾਡਾ ਇਹ ਹੈ, ਕਿਉਂਕਿ ਅੱਜ ਕੱਲ੍ਹ ਸਿੱਖਿਆ ਦੇਣ ਦਾ ਕੰਮ ਇਹ ਬਣ ਗਿਆ ਕਿ ਅੱਜ ਦੇ ਮਨੁੱਖ ਜਿਹੜਾ ਇੱਕ ਕੰਨੋਂ ਸੁਣਦਾ, ਦੂਜੇ ਕੰਨੋਂ ਕੱਢ ਦਿੰਦਾ। ਕਿਸੇ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂਗਾ। ਮੇਰਾ ਸਾਹਿਬ ਕਹਿੰਦਾ ਪਿਆ, ਮੈਂ ਨਹੀਂ ਕਹਿੰਦਾ ਪਿਆ, ਮੇਰਾ ਸਾਹਿਬ ਕਹਿੰਦਾ ਪਿਆ। ਕਹਿੰਦੇ ਆਖਾਂ ਜੀਵਾ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁੱਖ। ਆਖਣ ਦਾ ਕੋਈ ਫਾਇਦਾ ਨਹੀਂਗਾ। ਜਿਹਨੂੰ ਨਾਮ ਦੀ ਭੁੱਖ ਹੋਵੇਗੀ, ਉਹ ਆਪੇ ਗੁਰੂ ਘਰ ਦੇ ਵਿੱਚ ਆ ਜਾਵੇਗਾ। ਆਖਣ ਦਾ ਕੋਈ ਫਾਇਦਾ ਨਹੀਂ। ਸੋ ਦਾਸ ਖਿਮਾ ਦਾ ਜਾਚਕ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਮੇਰੀ ਸੁੱਤੀ ਹੋਈ ਕੌਮ ਨੂੰ ਕਿਤੇ ਜਗਾਵੇ ਤੇ ਥੋੜ੍ਹੀ ਜਿਹੀ ਅਣਖ ਇਹਨਾਂ ਦੇ ਵਿੱਚ ਆਵੇ ਤੇ ਗੁਰਬਾਣੀ ਦੇ ਨਾਲ ਜੁੜ ਜਾਵੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਮੇਰੀ ਕੌਮ ਦਾ ਭਲਾ ਹੋ ਜਾਵੇ। ਮੇਰੀ ਕੌਮ ਜਿਹੜੀ ਥਰ ਥਰ ਤੇ ਭਟਕਦੀ ਫਿਰਦੀ ਆ, ਥਾਂ ਥਾਂ ਤੇ ਭਟਕਦੀ ਫਿਰਦੀ ਆ, ਸ਼ਬਦ ਗੁਰੂ ਨੂੰ ਛੱਡ ਕੇ। ਅੱਜ ਅਸੀਂ ਮੁਰਦਿਆਂ ਦੇ ਪੁਜਾਰੀ ਬਣ ਗਏ, ਮੁਰਦਿਆਂ ਦੇ। ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ, ਅੱਜ ਅਸੀਂ ਉਹਨਾਂ ਦੇ ਪੁਜਾਰੀ ਹਾਂ। ਸ਼ਬਦ ਗੁਰੂ ਨੂੰ ਛੱਡ ਦਿੱਤਾ ਸੀ, ਕਿਉਂਕਿ ਸਾਡਾ ਸ਼ਬਦ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ, ਭਰੋਸਾ ਨਹੀਂ ਹੈਗਾ। ਸੋ ਦਾਸ ਖਿਮਾ ਦਾ ਜਾਚਕ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਹਾਜ਼ਰੀਆਂ ਭਰਦਿਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ, ਕਿਰਪਾ ਕਰਨੀ ਮਹਾਰਾਜ ਜੀਓ। ਤੇ ਜੇ ਦਾਸ ਦੇ ਸ਼ਬਦਾਂ ਦੇ ਨਾਲ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਆਪਣਾ ਸੱਚ ਜਿਹੜਾ ਇਹਦੇ ਤਰ੍ਹਾਂ ਬੁਲਾਉਂਦਾ ਰਹੇ, ਸੱਚ ਤੋਂ ਕਦੇ ਦੂਰ ਨਾ ਕਰਵਾਵੀਂ, ਆਪਣੀ ਗੁਰਬਾਣੀ ਦਾਸਰਿਆਂ ਦੇ ਹਿਰਦੇ ਦੇ ਵਿੱਚ ਵਸਾਈਂ, ਗਲਤੀਆਂ ਸ਼ਲਤੀਆਂ ਜਿਹੜੀਆਂ ਮੇਰੀ ਝੋਲੀ ਦੇ ਵਿੱਚ ਪਾ ਦੇਣੀਆਂ, ਵਿਚਾਰਾਂ ਜਿਹੜੀਆਂ ਸੰਗਤਾਂ ਦੇ ਹਿਰਦੇ ਦੇ ਵਿੱਚ ਵਸਾ ਦੇਣੀਆਂ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।